ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਠੀਕ ਠਾਕ? ਤੇ ਅੱਜ ਬਹਾਰਾਂ ਲੱਗੀਆਂ ਵਾ, ਵਾਹਿਗੁਰੂ ਨੇ ਕਿਰਪਾ ਕੀਤੀ, ਅੱਜ ਕਿਤੇ ਮੀਂਹ ਪਿਆ ਵਾ, ਸਾਡੇ ਤੇ ਪੈਣ ਹੀ ਨਹੀਂ ਡਿਆ। ਤੇ ਵੇਖੋ ਕਿੱਦਾਂ ਐ ਬੁਲਬੁਲਿਆਂ ਵਾਲਾ ਮੀਂਹ ਪੈਣ ਡਿਆ ਜ਼ੋਰੋ ਜ਼ੋਰ। ਵੇਖੋ ਬਣ ਕੀ ਡਿਆ। ਉਦਾਂ ਇੱਕ ਗੱਲ ਹੈਗੀ ਆ ਵੀ ਮੀਂਹ ਪੈ ਜੇ ਤੇ ਚੱਲ ਮੌਸਮ ਦੋ ਤਿੰਨ ਦਿਨ ਸੈੱਟ ਜਿਹਾ ਰਹੂਗਾ। ਗੱਡੀ ਮੇਰੀ ਛਾਟ ਉੱਤੇ ਪਿਆ ਨਹੀਂ ਤੇ ਇਦਾਂ ਹੀ ਲੱਗੀ ਰਹਿ ਗਈ ਬਾਹਰ। ਮੈਂ ਕਿਹਾ ਚੱਲ ਹੁਣ ਧੁੱਪ ਧੱਪ ਜਾਊਗੀ ਚੰਗੀ ਤਰ੍ਹਾਂ। ਹੈਂ ਸ਼ੋਰੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਫਤਿਹ ਵੱਲੋਂ।
ਬਾਹਰ ਬਾਰਿਸ਼ ਹੁੰਦੀ ਸੀ।
ਅੱਛਾ ਜੀ।
ਸ਼ੈਂਪੂ ਵੀ ਖੁੱਲ੍ਹਾ ਸੀ ਅੱਜ।
ਸ਼ੈਂਪੂ ਖੁੱਲ੍ਹਾ ਕਦੋਂ ਬੰਨ੍ਹਿਆ ਵਾ?
ਡੈਡੀ ਨੇ ਖੋਲ੍ਹਤਾ ਸੀ।
ਖੋਲ੍ਹਤਾ ਸੀ? ਠੀਕ ਆ।
ਡੈਡੀ ਨੇ ਖੋਲ੍ਹਤਾ ਸੀ।
ਇੱਧਰ ਸੁੱਖ ਆ ਗਈ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਤਿਹ ਸੁਣਾਓਗਾ ਕਿੱਦਾਂ, ਠੀਕ ਠਾਕ ਜੀ ਸਾਰੇ?
ਸਾਰੇ ਠੀਕ ਠਾਕ ਆ।
ਬਾਹਰ ਮੀਂਹ ਪੈਣ ਡਿਆ, ਅੰਦਰ ਆ ਕੇ ਸੇਕ ਹੋਇਆ ਤੇ ਫਤਿਹ ਵੀ ਸਾਡਾ ਤਾਂ ਵੀ ਕੰਬਲ ਲੈ ਕੇ ਬੈਠਾ।
ਸੁੱਖ, ਇੱਕ ਗੱਲ ਹੈਗੀ ਓ।
ਕਿਹੜੀ?
ਉਦਾਂ ਇੰਨੀ ਖਰਮਸਤੀ ਕਰਦਾ ਤੇ ਵੇਖ, ਜਦੋਂ ਵਲੌਗ ਬਣਨ ਲੱਗਾ ਇਦਾਂ ਹੋ ਜਾਂਦਾ ਵੀ ਮੈਨੂੰ ਸਾਰਿਆਂ ਨੇ ਵੇਖਣਾ, ਭੋਲਾ ਜਿਹਾ ਬਣ ਜਾ।
ਸ਼ਰੀਫ ਕਾਕਾ ਬਣ ਜਾਂਦਾ ਵਾ ਉਦੋਂ। ਤੇ ਬੜਾ ਸ਼ਰੀਫ ਕਾਕਾ ਬਣਦਾ ਵਾ।
ਫਤਿਹ, ਇੱਕ ਵਾਰੀ ਸਾਰਿਆਂ ਨੂੰ ਦਿਖਾ ਦਿਓ ਮਸਲ, ਮਸਲ।
ਪੇਟ ਮਸਲ ਵਿਖਾ ਲਓ ਆਪਣੇ।
ਮਸਲ ਦਿਖਾ ਲਓ, ਮਸਲ।
ਡੋਲੇ ਵਿਖਾ ਪਹਿਲਾਂ, ਡੋਲੇ।
ਮਸਲ। ਓ ਮਾਈ
ਫਤਿਹ ਦੇ ਤੇ ਡੋਲੇ ਬੜੇ ਕਿਤੇ।
ਫਤਿਹ ਦੇ ਡੋਲੇ।
ਆਂਹਦਾ, "ਪਾਪਾ, ਮੈਨੂੰ ਪ੍ਰੋਟੀਨ ਲਿਆ ਕੇ ਦਿਓ, ਮੈਂ ਉਹ ਬਣਾਉਣੇ ਆ ਡੋਲੇ, ਪੇਟ ਮਸਲ।"
ਅੱਛਾ, ਇਹ ਨਾ ਕੱਢ ਕੇ ਗੱਡੀ ਚੋਂ ਤੇ ਕਹਿੰਦਾ, "ਪਾਪਾ, ਆਹ ਲਓ ਪੈਸੇ, ਪ੍ਰੋਟੀਨ ਲੈ ਲਓ।"
ਪ੍ਰੋਟੀਨ ਲੈ ਲਓ। ਦੱਸ ਵੀ ਪ੍ਰੋਟੀਨ ਪੀਣ ਜੋਗਾ ਹੋ ਗਿਆ ਵਾ?
ਕੀ ਪਤਾ।
ਫਤਿਹ ਦੱਸਿਓ।
ਹੋਰ ਬਾਕੀ ਮਸਲ ਵੀ ਵਿਖਾ ਲੈ। ਬਾਕੀ ਮਸਲ ਵੀ ਵਿਖਾ ਲੈ।
ਡੋਲੇ ਬੜੇ ਮੇਰੇ ਪੁੱਤ ਦੇ ਕਿਤੇ ਸਰਦਾਰ ਦੇ। ਬਸ ਪੱਟ ਵੇਖ ਲਓ, ਬਸ ਬੜੇ ਆ ਕਿ ਸਾਰੇ ਕੁਛ ਵਿਖਾ।
ਅੱਛਾ, ਪੇਟ ਮਸਲ ਵੀ ਵਿਖਾ ਦਿਓ, ਪੇਟ ਮਸਲ।
ਹਾਂ, ਨਹੀਂ।
ਕਿਉਂ?
ਨਜ਼ਰ ਲੱਗ ਜਾਂਦੀ।
ਕਿਉਂ ਨਹੀਂ ਵਿਖਾ ਲੈਣੇ ਪੇਟ ਮਸਲ? ਤੂੰ ਤੇ ਬਾਡੀ ਬਿਲਡਰ ਬਣਨਾ, ਫਿਰ ਇਦਾਂ ਥੋੜੀ ਹੁੰਦਾ ਵਾ।
ਮੈਂ ਤੇ ਆਪਣਾ ਢਿੱਡ ਵਿਖਾਓ। ਫਤਿਹ, ਇੱਧਰ ਆਓ, ਗੱਲ ਵਿਖਾਉਂਦੇ।
ਸਾਰਿਆਂ ਨੂੰ।
ਮੈਂ ਤੇ ਫਤਿਹ, ਸਾਬੀ ਬਾਹਰ ਸੀ ਤੇ ਫਤਿਹ ਨੇ ਨਾ ਕਾਰਟੂਨ ਵੇਖਣ ਲੱਗ ਪਿਆ ਤੇ ਭੂਤ ਆ ਗਿਆ, ਡਰ ਗਿਆ। ਤੇ ਉਹਦਾ ਬੰਦ ਕਰਕੇ ਬੋਲ ਕੇ ਕੱਢਦਾ ਬਾਬਾ ਜੀ ਵਾਲੇ, ਨਹੀਂ ਕੀ ਕਹਿੰਦੇ ਫਤਿਹ?
ਬਾਬਾ ਜੀ ਦਾ ਪਾਠ, ਵਾਹਿਗੁਰੂ ਵਾਲਾ ਪਾਠ।
ਬਾਬਾ ਜੀ ਵਾਲਾ ਪਾਠ। ਬਾਬਾ ਲਾ ਕੇ ਅੰਦਰ ਸੌਣ ਡਈ।
ਤੇ ਕੀ ਕਹਿਣ ਡਿਆ ਭੂਤਾਂ ਨੂੰ?
ਆਂਹਦਾ, "ਭੂਤ ਆਓ ਹੁਣ, ਬਾਬਾ ਲਾਇਆ ਅੰਦਰ, ਪਾਠ ਲਾਇਆ, ਹੁਣ ਆਓ। ਕਿੱਥੇ ਜੇ ਭੂਤੋ? ਆਓ ਹੁਣ।" ਪਾਠ ਲਾ ਲਾ ਉਹਨਾਂ ਨੂੰ ਚੈਲੰਜ ਕਰਦਾ। ਹੈਂ, ਏਦਾਂ ਭੜਕਾਉਣੇ ਭੂਤ?
ਭੂਤ ਨੂੰ ਕਿੱਦਾਂ ਫੜਕਾਉਣਾ?
ਆਂਹਦਾ, "ਭੂਤ ਆਓ ਹੁਣ, ਮੈਂ ਪਾਠ ਲਾਇਆ ਜੀ, ਹੁਣ ਦੱਸੋ।" ਹਨਾ ਫਤਿਹ ਵੀਰ, ਏਦਾਂ ਹੀ ਆ।
ਕਾਰਟੂਨ ਨਹੀਂ, ਹਜੇ ਪਹਿਲਾਂ ਤੇ ਗੱਲ ਕਰੋ।
ਨਹੀਂ।
ਫਤਿਹ ਵੀਰ ਫਿਰ ਏਦਾਂ ਥੋੜੀ ਕਰੀਦਾ ਹੁੰਦਾ। ਰੋਜ਼ ਜਦੋਂ ਆਪਾਂ ਵੀਡੀਓ ਬਣਾਉਂਦੇ, ਕਹਿੰਦਾ, "ਮੰਮਾ, ਮੇਰੇ ਸੀਨ ਬਣਾਓ।" ਮੈਂ ਕਿਹਾ, "ਕਿਉਂ, ਤੇਰੇ ਸੀਨ ਕੀ ਬਣਾਈਏ?" ਸੀਨ ਵੀ ਦੱਸਦਾ ਆਪਣਾ, ਮੈਂ ਉੱਥੋਂ ਆਊਂਗਾ, ਫਿਰ ਮੈਂ ਤੁਹਾਨੂੰ ਇਦਾਂ ਕਹੂੰਗਾ, ਤੁਸੀਂ ਇਦਾਂ ਕਿਹੋ, ਸੀਨ ਵੀ ਦੱਸ ਦਿੰਦਾ।
ਸੁੱਖ, ਮੀਂਹ ਹੋਰ ਤੇਜ਼ ਹੋ ਗਿਆ।
ਹਾਂ, ਦੀਦੀ ਆ ਵੀ ਉਹਨੂੰ ਕਹੂਗਾ, "ਦੀਦੀ ਜਾ ਆਪਣੇ ਘਰ।" ਮੈਂ
ਤੇ ਬੱਦਲ ਹੋਇਆਂ ਨੂੰ ਕਿੰਨੇ ਦਿਨ ਹੋ ਗਏ ਹੋਣਗੇ?
ਬੜੇ ਦਿਨ, 16 ਤਰੀਕ ਦਾ ਹੋਣ ਡਿਆ ਬੱਦਲ, 15।
ਤੇ ਅੱਜ ਜਾ ਕੇ ਕਿੰਨੀ ਤਰੀਕ ਨੂੰ ਪਿਆ? 25 ਤਰੀਕ ਨੂੰ।
ਤੇ ਵੱਡੀ ਦੀਦੀ ਨੂੰ ਕਹੂਗਾ, "ਜਾ ਦੀਦੀ ਆਪਣੇ ਘਰ।" ਮੈਂ ਕਿਹਾ, ਜੇ ਉਹ ਚਲ ਗਈ ਤੇ ਫਿਰ ਆਪਾਂ ਵੀਡੀਓ ਕਿੱਦਾਂ ਬਣਾਉਣੀ? ਕਹਿੰਦਾ, ਮੈਂ ਇਕੱਲਾ, ਮੈਂ ਤੇ ਮੰਮਾ ਵੀਡੀਓ ਬਣਾ ਲਾਂਗੇ।
ਇਹਨੂੰ ਕਹਿ ਆਹ ਬੰਦ ਕਰ।
ਫਤਿਹ, ਬੰਦ ਕਰੋ।
ਫਤਿਹ, ਨੋ, ਕਾਪੀਰਾਈਟ ਆ ਜਾਊਗਾ।
ਪਹਿਲਾਂ ਗੱਲ ਸੁਣੋ ਉਧਰ ਪਾਪਾ ਦੀ। ਪਹਿਲਾਂ ਉਧਰ ਪਾਪਾ ਗੱਲ ਸੁਣੋ, ਚੱਲ।
ਪਹਿਲਾਂ ਗੱਲ ਸੁਣੀ ਦੀ ਆ ਸਾਰੀ। ਆ ਵੇਖ ਲਓ, ਆ ਸਾਰੇ ਵੇਖਿਓ, ਸਾਰੇ ਵੇਖਿਓ ਫਿਰ।
ਪੰਜਾ ਲਾਈਏ, ਪੰਜਾ ਲਾਈਏ, ਭਲਾ ਕੌਣ ਜਿੱਤਦਾ।
ਸਾਰੇ ਵੇਖਿਓ।
ਚੱਲ। ਵੇਖ। ਆਏ, ਆਏ, ਮੰਮਾ, ਆਏ, ਓ, ਫਤਿਹ ਚ ਪਾਵਰ ਹੀ ਬੜੀ ਆ ਤੇ ਕੀ ਕਰੀਏ? ਫਤਿਹ ਹਰਾ ਦਿੰਦਾ। ਆ ਉਹ ਜਿਹੜੀ
ਫਤਿਹ ਪਾਵਰਫੁੱਲ ਆ।
ਆਓ, ਫਤਿਹ ਸੈਕਿੰਡ ਟਾਈਮ ਵੀ ਜਿੱਤ ਗਿਆ ਈ ਓ। ਫਤਿਹ ਤੇ ਜ਼ੋਰ ਹੀ ਬੜਾ ਆ ਗਿਆ ਵਾ। ਇੰਨਾ ਜ਼ੋਰ ਕਿੱਥੋਂ ਆਇਆ? ਚੱਲ, 1, 2, 3। ਆਓ, ਫੇਰ ਹਰਾਤਾ ਈ।
ਮੈਂ ਦੁੱਧ ਪੀ ਆਈ ਮੈਂ।
ਦੁੱਧ ਪੀਤਾ ਸੀ? ਲੈ, ਫਤਿਹ ਤੇ ਦੁੱਧ ਪੀ ਕੇ ਜਾਨ ਆਉਂਦੀ ਜੇ। ਸਾਰੇ ਜਣੇ ਦੁੱਧ ਪੀਆ ਕਰੋ, ਜਾਨ ਆਵੇ ਤੁਹਾਡੇ।
ਕੱਲ ਮੈਂ ਦੁੱਧ ਦਾ ਗਲਾਸ ਲਿਆਂਦਾ, ਮੈਂ ਕਿਹਾ ਚੱਲ ਸੁੱਖ ਪੀ ਲਾ। ਹੈਂ?
ਖੋਹ ਕੇ ਪੀ ਗਿਆ।
ਫਿਰ ਮੰਮਾ ਪੀਂਦੀ, ਮੈਂ ਪੀਆ।
ਮੰਮਾ ਪੀਂਦੀ ਨਹੀਂ।
ਇੱਕ ਗਲਾਸ ਮੰਮਾ ਨੇ ਪੀਣਾ, ਮੈਂ ਕੁਝ ਨਹੀਂ ਤੋੜਾ। ਫਿਰ ਆ ਗਿਆ।
ਮੈਂ ਗੁੱਸੇ ਹੋਈ ਸਾਬੀ ਨਾਲ, ਮੈਂ ਕਿਹਾ ਨਹੀਂ ਪੀਣਾ ਮੈਂ ਦੁੱਧ, ਲੈ ਜਾ ਮੇਰੇ ਲਾਗੋਂ, ਮੈਂ ਨਹੀਂ ਪੀਣਾ ਪੂਣਾ। ਫਤਿਹ ਕਹਿੰਦਾ, ਲੈ ਪਾਪਾ ਮੈਂ ਪੀ।
ਫਤਿਹ, ਨਹਾਈਏ, ਨਹਾਈਏ ਬਾਰਿਸ਼ ਚ?
ਵਾਟਰ ਪਾਰਕ ਵੀ ਜਾਣਾ ਸੀ, ਇੱਥੇ ਵਾਟਰ ਪਾਰਕ ਬਣਾ ਲਓ ਘਰੇ ਹੀ।
ਨਹਾਈਏ? ਚੱਲ ਬਾਹਰ ਭੱਜ ਕੇ ਜਾ, ਮੈਂ ਤੇਰਾ ਵਲੌਗ, ਫਤਿਹ ਓਏ, ਚੱਲ ਬਾਰਿਸ਼ ਚ ਭੱਜ ਕੇ ਜਾ, ਮੈਂ ਤੇਰਾ ਵਲੌਗ ਬਣਾਉਂਦਾ।
ਨਹੀਂ ਤੇ ਮੇਰੇ ਕੋਲ ਤਾਂ ਸਿਰ ਗਿੱਲਾ ਹੋ ਜਾਣਾ ਫਤਿਹ।
ਰਹਿਣ ਦੇ, ਕੋਈ ਗੱਲ।
ਨੋ, ਨੋ, ਨੋ। ਚੱਲ ਹਮ ਛਤਰੀ ਲੈ ਕੇ।
ਲੈ, ਸਿਰ ਗਿੱਲਾ ਹੋ ਜਾਣਾ, ਫਿਰ ਕੀ ਆ?
ਨਹੀਂ, ਨਹੀਂ, ਕੱਲ ਨਵਾ ਲਿਆ।
ਆਪਾਂ ਇੰਨਾ ਇੰਨਾ ਨਹਾਉਂਦੇ ਨਹੀਂ ਮੀਂਹ ਚ।
ਕੱਲ ਨਵਾ ਲਿਆ ਹਜੇ ਫਿਰ। ਮੁੜ ਕੇ ਜਿੱਡਾ ਜਿਹਾ ਹੋਣਾ, ਤੁਹਾਨੂੰ ਪਤਾ ਇਹਦੇ ਵਾਲ ਬੜੇ ਹੈਵੀ ਛੱਲਿਆਂ ਜਿਹੇ ਵਾਲੇ। ਏਡੇ ਏਡੇ ਤੇ ਵਾਲ ਹੋਏ ਫਤਿਹ ਦੇ। ਤੇ ਜਦੋਂ ਨਵਾ ਲਈਏ, ਜੂੜਾ ਕਰੀਏ, ਕਿਤੇ ਨਵਾ ਲਿਆ ਵੀ ਬੜਾ ਔਖਾ ਵਗਦਾ ਉਧਰ। ਛੱਲਿਆਂ ਵਾਲੇ ਵਾਲ ਇਕੱਠੇ ਹੋਏ ਹੁੰਦੇ।
ਲਿਆ ਖੋਲਦਾ।
ਚੰਗਾ ਭਲਾ ਫਤਿਹ ਵੀਰ ਵੇਲਾ ਬੈਠੇ।
ਚੱਲ।
ਫਤਿਹ, ਗਾਣਾ ਵੀ ਬੋਲਣਾ, ਆ ਜਾ ਮੇਰੀ ਛਤਰੀ ਕੇ ਨੀਚੇ।
ਚੱਲ, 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 ਉਧਰ, ਉਧਰ। ਕੀ ਫਾਇਦਾ ਵਾ ਫਤਿਹ ਛਤੜੀ ਲੈ ਕੇ ਕਰਨ ਦਾ ਏਦਾਂ? ਛਤੜੀ ਤੋਂ ਬਿਨਾਂ ਨਹਾ।
ਨਹੀਂ, ਨਹੀਂ, ਸਿਰ 'ਚ ਪਾਣੀ ਪੈਣਾ, ਫੇਰ ਨਵਾ ਲੈਣਾ ਪੈਣਾ ਇਹਦੇ ਸਿਰ।
ਮਜ਼ਾ ਆਉਂਦਾ ਈ ਉਹ ਸਗੋਂ।
ਨਹੀਂ ਮਜ਼ਾ ਆਉਂਦਾ।
ਪਰੇ ਨੂੰ ਕਰ ਛਤਰੀ, ਪਰੇ ਨੂੰ, ਪਰੇ ਨੂੰ, ਦੂਸਰੀ ਸਾਈਡ।
ਫਤਿਹ ਵੀਰ, ਸਿਰ ਗਿੱਲਾ ਹੋ ਜਾਣਾ, ਮੈਂ ਫੇਰ ਨਵਾ ਲੈਣਾ, ਫੇਰ ਆਪੇ ਅੜਕਾਂ ਪੈਣਗੀਆਂ, ਫੇਰ ਸਿਰ ਪੀੜ ਹੋਊ ਮੈਨੂੰ ਕੀ।
ਮੈਂ ਡਰਦਾ।
ਤੈਨੂੰ ਇਹ ਆ ਵੀ ਨਵਾ ਲੈਣਾ ਨਾ ਪਵੇ।
ਨਹਾਉਣਾ ਨਹੀਂ ਤਾਂ ਵਗਦਾ ਨਹੀਂ ਆ ਸਿਰ, ਬਾਅਦ ਚ ਵਿਚਾਰਾ ਰੋਂਦਾ ਨਹੀਂ ਆ, ਨਾਟਕਾਂ ਨਿਕਲਦੀਆਂ।
ਕੱਲ ਕਹਿੰਦਾ ਮੈਂ ਤੇ ਐਵੇਂ ਹੀ ਨਹਾ ਬੈਠਾ, ਮੇਰੇ ਕੋਲ ਗਲਤੀ ਹੋ ਗਈ।
ਹਾਂ, ਮੈਂ ਤੇ ਮੰਮਾ ਫਿਰ ਐਵੇਂ ਹੀ ਨਹਾ ਲਿਆ ਸਿਰ। ਤੇ ਮੈਂ ਆਖਣ ਡਈ ਵੀ ਇਹ ਗੱਲ ਕਰਨੀ ਸੀ।
ਚਲ ਹਾਂ।
ਤੇ ਸਾਰੇ ਜਾਣੇ ਆਖੀ ਜਾਂਦੇ ਵੀਡੀਓ ਵੱਲੋਂ, ਤੇ ਫਿਰ ਤੁਸੀਂ ਦੱਸੋ ਵੀਡੀਓ 'ਚ ਕੀ ਕਰਿਆ ਕਰੀਏ?
ਚੰਗੀ ਭਲੀ ਬਣਦੀ ਆ, ਕੁਛ ਨਹੀਂ ਹੁੰਦਾ।
ਨਹੀਂ ਫਿਰ ਦੱਸਦੇ ਵੀ ਨਹੀਂ।
ਹਲੇ ਸਸਪੈਂਸ ਰੱਖਣਾ ਵਾ, ਹਲੇ ਆਪਾਂ ਸਾਰਾ ਕੁਝ ਨਹੀਂ ਦੱਸ ਸਕਦੇ।
ਤੇ ਨਹੀਂ ਜੇ ਆਪਾਂ ਕਹੀਏ ਵੀ ਵਲੋਗ ਬਣਾਇਆ, ਜਦੋਂ ਆਪਾਂ ਕਹੀਏ ਸਾਨੂੰ ਕੋਈ ਦੱਸੋ ਵੀਡੀਓ ਸਟੋਰੀ ਦੱਸੋ, ਫਿਰ ਦੱਸਦੇ ਵੀ ਨਹੀਂ।
ਵੀਡੀਓ ਆਹੋ।
ਜਾਂ ਤੇ ਦੱਸ ਦਿਆ ਕਰੋ ਵੀ ਆਪਾਂ ਫਿਰ ਓਦਾਂ ਬਣਾ ਲਿਆ ਕਰੀਏ।
ਨਹੀਂ ਨਹੀਂ, ਉਹ ਸਸਪੈਂਸ ਇਦਾਂ ਹੀ ਆ, ਕੋਈ ਨਹੀਂ, ਸਾਰਿਆਂ ਨੂੰ ਕਰ ਲੈਂਦੇ ਮੈਸੇਜ।
ਹਾਂ।
ਉਹ ਸਸਪੈਂਸ ਖੋਲ ਨਹੀਂ ਨਾ ਸਕਦੇ, ਉਹ ਸਸਪੈਂਸ ਬੜਾ ਵਧੀਆ ਵਾ।
ਆਹ ਤਾਂ ਪਰ ਮੇਰੀ ਗੱਲ ਨਾ, ਜਾਂ ਫਿਰ ਦੱਸ ਦਿਆ ਕਰਨ ਜਦੋਂ ਆਪਾਂ ਪੁੱਛਦੇ ਆ ਵੀ ਦੱਸੋ ਵੀਡੀਓ ਕਿਹੜੀ ਬਣਾਈ ਆ, ਉਦੋਂ ਕਮੈਂਟ ਕਰਕੇ ਜਾਂ ਸਟੋਰੀ ਸੁਣਾਇਆ ਕਰਨ, ਹਨਾ?
ਉਹਦੇ ਫਤਿਹ ਦੇ ਮਜ਼ੇ ਕਰਨ ਡਿਆ, ਮਜ਼ੇ ਮਜ਼ੇ ਮਜ਼ੇ।
ਜਾਣ ਕੇ ਵਿਚਾਰੇ ਨੂੰ ਬਾਹਰ ਭੇਜਤਾ ਤੁਸੀਂ।
ਫਤਿਹ, ਉੱਪਰ ਨੂੰ ਵੇਖ ਕੇ ਘੁੰਮ, ਉੱਪਰ ਨੂੰ ਵੇਖ ਕੇ ਘੁੰਮ,
ਤੂੰ ਉੱਪਰ ਕੀ ਹੈ?
ਘੁੰਮ ਘੁੰਮ, ਉੱਪਰ ਵੇਖ ਕੇ, ਉੱਪਰ ਵੇਖ ਹਾਂ ਫਤਿਹ, ਅੱਖਾਂ 'ਚ ਪੈਂਦਾ।
ਸਾਡੇ ਪਾਣੀ ਪੀਣ ਡਿਆ।
ਉਹ ਕਹਿੰਦੇ ਪਾਣੀ ਪੀਣ ਡਿਆ। ਕੱਲ ਮੈਂ ਆਖਿਆ ਆਪ ਤੋਂ ਬੱਚੇ ਪਾਈਏ ਤੇ ਬਾਹਰੋਂ ਖੇਡ ਗਿਆ, ਕਹਿੰਦਾ ਮੰਮਾ ਮੈਨੂੰ
ਫਤਿਹ ਦਾ ਵਿਚਾਰੇ ਦਾ ਅੱਜ ਪਲਾਨ ਕੈਨਸਲ ਹੋ ਗਿਆ।
ਆਂਦਾ ਵੀ ਮੰਮਾ ਮੈਨੂੰ ਪਸੀਨਾ ਚੜਿਆ। ਲੋਕਾਂ ਨੂੰ ਪਸੀਨਾ ਆਇਆ ਹੁੰਦਾ, ਇਹਨੂੰ ਚੜਿਆ ਹੁੰਦਾ।
ਫਤਿਹ, ਅੱਜ ਆਪਾਂ ਕਿੱਥੇ ਜਾਣਾ ਸੀ?
ਵਾਟਰ ਪਾਰਕ।
ਵਾਟਰ ਪਾਰਕ ਜਾਣਾ ਸੀ, ਤੇ ਜੇ ਮੀਂਹ ਨਾ ਪੈਂਦਾ, ਗਰਮੀ ਹੁੰਦੀ, ਫਿਰ ਵਾਟਰ ਪਾਰਕ ਪੱਕਾ ਜਾਣਾ ਸੀ ਗੁਰਦਾਸਪੁਰ। ਪਰ ਅੱਜ ਬਾਰਿਸ਼ ਆ ਗਈ,
ਵਾਟਰ ਪਾਰਕ ਵੀ ਕੈਂਸਲ ਹੋ ਗਿਆ।
ਵਾਟਰ ਪਾਰਕ ਵੀ ਕੈਨਸਲ ਹੋ ਗਿਆ ਹੁਣ। ਕੌਣ ਨਹੀਂ ਹੁੰਦਾ, ਮਜੇ ਲੈ ਮਜੇ। ਉੱਥੇ ਚੱਲ, ਉੱਥੇ ਹੀ, ਉੱਥੇ ਹੀ। ਫਤਿਹ, ਬੈਟ ਬਾਲ ਕਿੰਨੇ ਲੈ ਕੇ ਦਿੱਤਾ ਸੀ?
ਪਾਪਾ ਨੇ।
ਠੀਕ ਹੈ,
ਤੇ ਕਿਹਾ ਕਿੰਨੇ ਲੈ ਕੇ ਦੇਣ ਨੂੰ ਹੈ?
ਮੈਂ।
ਮੇਰਾ ਨਾਂ ਹੀ ਨਹੀਂ ਕਿਤੇ ਹੈ।
ਫਤਿਹ ਨੇ ਕਿਹਾ ਹੈ।
ਮੰਮਾ ਨੇ। ਠੰਡ ਲੱਗਣ ਡਈ ਹੈ।
ਤੇ ਠੰਡ ਲੱਗਣ ਦੀ ਤੇ ਆ ਜਾ ਅੰਦਰ ਫਿਰ।
ਨਹੀਂ ਨਹੀਂ, ਕਰ ਲੈਂਦੇ ਮਜੇ। ਓਏ ਪੁੱਤ, ਬਾਜੂ ਸ਼ੀਸ਼ੇ ਸ਼ੂਸ਼ੇ ਤੇ
ਓਏ, ਲੈ ਲਓ ਮਜੇ ਫਿਰ।
ਆਹ ਨੂੰ ਮੂੰਹ ਕਰ।
ਕਿੱਦਾਂ ਦੇ ਤਰਸਣ ਦੇ, ਮੀਂਹ ਆਵੇ, ਮੀਂਹ ਆਵੇ।
ਸੁੱਖ, ਪਹਿਲਾਂ ਜਦੋਂ ਮੀਂਹ ਜ਼ਿਆਦਾ ਪੈਣਾ, ਗਲੀਆਂ ਭਰਨੀਆਂ ਪਾਣੀ ਨਾਲ ਤੇ ਬੇੜੀਆਂ ਬਣਾ ਕੇ ਛੱਡ ਦਿੰਦੇ, ਪਤਾ? ਆਪ ਆਪਾਂ ਤੇ ਬੜੀਆਂ ਛੱਡਦੇ ਨੇ।
ਮੁੰਡੇ ਜ਼ਿਆਦਾ ਚੱਲ ਜਾਂਦੇ ਖੇਡਣ ਖੁੱਡਣ, ਕੁੜੀਆਂ ਘੱਟ ਹੀ ਨਿਕਲਦੀਆਂ ਬਾਹਰ।
ਬਾਹਰ ਥੋੜੀ ਖੇਡਣਾ, ਬੂਹੇ ਅੱਗੇ ਖਲੋ ਕੇ ਬੇੜੀਆਂ ਬਣਾ ਕੇ ਗਲੀ 'ਚ ਤਾਰ ਦੇਣੀਆਂ।
ਸਾਡੇ ਬੂਹੇ ਅੱਗੇ ਗਲੀ ਨਹੀਂ ਪੈਂਦੀ, ਦੂਰ ਪੈਂਦੀ ਹੈ।
ਤੇਰੇ ਨਾ ਪੈਣਾ।
ਸਾਡੇ ਬੂਹੇ ਅੱਗੇ ਖਾਲੀ ਥਾਂ ਵਾ।
ਉਧਰ ਮਾਲ ਤੇ ਭਰਿਆ ਆਉਂਦਾ ਸੀ ਨਾ ਪਾਣੀ, ਤਾਂ
ਜਿਹਦੇ ਬੋਰਡ
ਹੈਂ?
ਕਰਕੇ।
ਮੰਮਾ ਦੀ ਗੱਲ, ਜਿਹਦੇ ਬੋਰਡ ਨਾ ਤੇ ਸਾਡੇ ਅੱਗੇ
ਏਦਾਂ ਤੈਰਦੀ, ਤੈਨੂੰ ਵੀ ਬਣਾ ਕੇ ਦਿੰਨੇ, ਤੂੰ ਵੀ ਆ ਇੱਥੇ ਪਾਣੀ ਖਲੋਤਾ, ਉੱਥੇ ਤਾਰ ਬੋਟ। ਠੀਕ ਆ?
ਦੋ ਬਣਾ, ਇੰਨੀਆਂ ਲਾ ਦਿਓ।
ਇੰਨੀਆਂ ਕਿੰਨੀਆਂ ਹੁੰਦੀਆਂ ਏ?
ਇੰਨੀਆਂ।
3, 4, 5।
ਇੰਨੀਆਂ।
5, ਠੀਕ ਆ।
ਠੀਕ ਆ, ਚਲੋ ਹੁਣ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਠੀਕ ਆ, ਫਿਰ ਅੱਜ ਪੈ ਗਿਆ ਮੀਂਹ ਤੇ ਅੱਜ ਵੀਡੀਓ ਆਪਾਂ ਨਹੀਂ ਪਾ ਸਕਦੇ, ਬਣੀ ਨਹੀਂ ਆ। ਤੇ ਅੱਜ ਫਤਿਹ ਕਰਨ ਡਿਆ ਇੰਜੋਏ ਫਿਰ।
ਵਲੌਗ ਵੇਖੋ ਅੱਜ।
ਹੁਣ ਵਲੌਗ ਵੇਖੋ ਤੇ ਸਾਰੇ ਆਪੋ ਆਪਣੇ ਸੁਝਾਅ ਦਿਓ। ਬਾਕੀ ਵੀਡੀਓ ਮਾੜੀ ਨਹੀਂ ਆ, ਵੀਡੀਓ 'ਚ ਆਪਾਂ ਸਸਪੈਂਸ ਜਿਹਾ ਇੱਕ ਰੱਖਿਆ ਵਾ, ਉਹਦੇ ਕਰਕੇ ਨਾ ਨਹੀਂ ਖੋਲ੍ਹ ਸਕਦੇ ਸਸਪੈਂਸ, ਮੌਕੇ ਤੇ ਹੀ ਖੋਲ੍ਹਣਾ ਜਦੋਂ ਟਾਈਮ ਆਊਗਾ।
ਕਈਆਂ ਨੂੰ ਸਮਝ ਲੱਗ ਗਈ, ਵਿੱਚ ਕਮੈਂਟ ਆਉਣ ਲੱਗ ਪਏ ਆ।
ਕਈਆਂ ਨੂੰ ਇਹਦੀ ਸਮਝ ਲੱਗ ਗਈ ਆ ਤੇ ਕਈਆਂ ਨੂੰ ਅਜੇ ਨਹੀਂ ਲੱਗੀ। ਤੇ ਸਮਝਣ ਲਈ
ਜਿਨ੍ਹਾਂ ਨੂੰ ਸਮਝ ਨਹੀਂ ਲੱਗੀ, ਉਹ ਤੁਹਾਡੇ ਵਰਗੇ, ਤੁਹਾਡੇ ਵਰਗੇ ਲੇਟ ਗੱਲ ਸਮਝਦੇ ਆ।
ਮੇਰੇ ਵਰਗੇ?
ਹਾਂ।
ਸਾਰੀ ਗੱਲ ਹੋ ਜਾਂਦੀ, ਫਿਰ ਪਤਾ ਲੱਗਦਾ।
ਫਿਰ ਪਤਾ ਲੱਗਦਾ।
ਤੇ ਸਾਰੇ ਦੁਬਾਰਾ ਤੋਂ ਵੀਡੀਓ ਵੇਖੋ, ਜਿਨ੍ਹਾਂ ਨੇ ਨਹੀਂ ਵੇਖੀ, ਪੂਰੀ ਪੂਰੀ ਵੀਡੀਓ ਵੇਖੋ, ਫਿਰ ਸਮਝ ਲੱਗਣੀ ਲਾਸਟ ਤੱਕ। ਹੁਣ ਤੱਕ ਜਿੰਨੇ ਪੰਜ ਪਾਰਟ ਬਣ ਗਏ।
ਜਦੋਂ ਰਘਬੀਰ ਵੀਰ ਤੇ ਬਲਜੀਤ ਦੀਦੀ ਹੁਣੀ ਆਪਾਂ ਸਾਰੇ ਗੱਲਾਂ ਕਰਨ ਡੇ, ਹੱਸ ਹੁੱਸ ਲਏ, ਸਾਬੀ ਬਾਅਦ ਚ ਗੱਲ ਪੁੱਛੇ, "ਦੀਦੀ ਕੀ ਗੱਲ ਹੋਈ?" ਫੇਰ ਸਾਡਾ ਹਾਸਾ ਨਿਕਲ ਜੇ ਵੀ ਸਾਰੀ ਗੱਲ ਤੇ ਹੋ ਜਾਂਦੀ ਤੇ ਬਾਅਦ ਚ ਸਾਬੀ ਨੂੰ ਪਤਾ ਲੱਗਦਾ।
ਚਲੋ ਠੀਕ ਆ, ਓਕੇ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ।
ਇਹ ਦੱਸਿਓ ਵੀ
ਸਾਰਿਆਂ ਨੂੰ ਬਾਏ।
ਤੇ ਇੱਧਰ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨ ਨੂੰ ਕਹਿ ਦਿਓ।
ਚੈਨਲ ਲਾਈਕ ਸਬਸਕ੍ਰਾਈਬ ਕਰਿਓ।
ਹਾਂ।
ਤੇ ਕਮੈਂਟ ਕਰਿਓ।
ਤੇ ਕਮੈਂਟ ਕਰਿਓ।
ਤੇ ਸਾਰੇ ਦੱਸਿਓ ਵੀ ਮੀਂਹ ਕਿੱਥੇ ਕਿੱਥੇ, ਬਾਰਿਸ਼ ਕਿੱਥੇ ਕਿੱਥੇ ਆਉਣ ਡਈ ਆ। ਤੇ ਸਾਡੇ ਤੇ ਅੱਜ ਪੈ ਗਈ ਫੁੱਲ ਬਾਰਿਸ਼, ਬਾਕੀ ਬੱਦਲਵਾਈ ਵੀ ਪੂਰੀ ਆ।
ਪਿੰਡ ਭਾਮੜੀ ਚ ਮੀਂਹ ਆਉਣ ਡਿਆ ਤੇ।
ਅਜੇ ਇੱਥੇ ਮੇਰੇ ਹਿਸਾਬ ਨਾਲ ਸ਼ਾਮਾਂ ਤੱਕ ਪੈ ਜਾਣੀ ਆ ਬਾਰਿਸ਼।
ਪਿੰਡਾਂ ਦੇ ਨਾਂ ਦੱਸੋ ਵੀ ਕਿੱਥੇ ਕਿੱਥੇ ਬਾਰਿਸ਼ ਆਉਣ ਡਈ ਏ।
ਹਾਂ, ਠੀਕ ਆ ਜੀ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।